ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਰ ਵੱਲੋਂ ਆਪਣਾ ਚੋਣ ਪ੍ਰਚਾਰ ਪੂਰੀ ਤਰ੍ਹਾਂ ਤੇਜ਼ੀ ਨਾਲ ਕੀਤਾ ਜਾ ਰਿਹਾ ਹੈ। ਗੁਰਮੀਤ ਸਿੰਘ ਮੀਤ ਹੇਰ ਵੱਲੋਂ ਧੂਰੀ ਹਲਕੇ ਦਾ ਦੌਰਾ ਕਰਕੇ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਗਈ ਅਤੇ ਚੋਣ ਰਣਨੀਤੀ ਬਣਾਈ ਗਈ। ਇਸ ਮੌਕੇ ਮੀਤ ਹੇਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਲੋਕਾਂ ਵਿੱਚ ਜਾ ਰਹੀ ਹੈ ਅਤੇ ਵੋਟ ਮੰਗ ਰਹੀ ਹੈ। ਉਹਨਾਂ ਕਿਹਾ ਕਿ ਪਿਛਲੇ ਦੋ ਸਾਲਾਂ ਵਿੱਚ ਸਰਕਾਰ ਦੀਆਂ ਜੋ ਪ੍ਰਾਪਤੀਆਂ ਹਨ, ਉਹ ਲੋਕਾਂ ਨੂੰ ਦੱਸ ਰਹੇ ਹਨ ਅਤੇ ਉਸ ਦੇ ਆਧਾਰ ਤੇ ਹੀ ਉਹ ਵੋਟ ਮੰਗ ਰਹੇ ਹਨ, ਪਰ ਦੂਜੀਆਂ ਪਾਰਟੀਆਂ ਕੋਲ ਉਮੀਦਵਾਰ ਹੀ ਨਹੀਂ ਹਨ। ਪੂਰੇ ਪੰਜਾਬ ਵਿੱਚ ਦੂਜੀਆਂ ਪਾਰਟੀਆਂ ਆਪਣੇ ਉਮੀਦਵਾਰ ਉਤਾਰਨ ਤੋਂ ਡਰ ਰਹੀਆਂ ਹਨ। ਉਹਨਾਂ ਕਿਹਾ ਕਿ ਖੁਦ ਬਾਦਲ ਪਰਿਵਾਰ ਲੋਕ ਸਭਾ ਚੋਣਾਂ ਲੜਨ ਤੋਂ ਕਿਨਾਰਾ ਕਰ ਰਿਹਾ ਹੈ। ਬੀਬੀ ਹਰਸਿਮਰਤ ਕੌਰ ਬਾਦਲ ਤੇ ਜੋ ਕਿ ਤਿੰਨ ਵਾਰ ਐਮਪੀ ਰਹਿ ਚੁੱਕੇ ਹਨ, ਖੁਦ ਆਪਣੇ ਲਈ ਲੋਕ ਸਭਾ ਸੀਟ ਨਿਰਧਾਰਿਤ ਨਹੀਂ ਕਰ ਪਾ ਰਹੇ। ਉਹ ਜਾਂ ਤਾਂ ਬਠਿੰਡਾ ਜਾਂ ਫਰੀਦਕੋਟ ਅਤੇ ਜਾਂ ਖਡੂਰ ਸਾਹਿਬ ਤੋਂ ਚੋਣ ਲੜਨ ਲਈ ਤਿਆਰੀਆਂ ਕਰ ਰਹੇ ਹਨ, ਪਰ ਹਜੇ ਤੱਕ ਉਹਨਾਂ ਵੱਲੋਂ ਆਪਣੀ ਸੀਟ ਦਾ ਐਲਾਨ ਨਹੀਂ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਇਸੇ ਤਰ੍ਹਾਂ ਹੀ ਸੰਗਰੂਰ ਸੀਟ ਤੇ ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਉਮੀਦਵਾਰ ਬਣਾ ਰਹੀ ਹੈ। ਇਸ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਨੇੜੇ ਦੇ ਜ਼ਿਲ੍ਹਿਆਂ ਵਿੱਚ ਕਾਂਗਰਸ ਕੋਲ ਕੋਈ ਸੰਗਰੂਰ ਸੀਟ ਤੋਂ ਲੜਨ ਵਾਲਾ ਉਮੀਦਵਾਰ ਵੀ ਨਹੀਂ ਹੈ।
ਜੀ, ਬਹੁਤ ਵਧੀਆ ਰਿਸਪੌਂਸ ਆ। ਅੱਜ ਮੈਂ ਧੂਰੀ ਦੇ ਪਿੰਡਾਂ ਸੀਗਾ, ਕੱਲ੍ਹ ਮੈਂ ਦਿੜਬੇ ਸੀਗਾ, ਪਰਸੋਂ ਮੈਂ ਮਹਿਲ ਕਲਾਂ ਸੀ। ਸਾਰੇ ਪਾਸੇ ਨੌ ਦੇ ਨੌ ਹਲਕਿਆਂ 'ਚ ਬਹੁਤ ਪੋਜ਼ਿਟਿਵਿਟੀ ਆ ਲੋਕਾਂ 'ਚ। ਵੱਡੀ ਗੱਲ ਇਹ ਹੈ ਕਿ ਲੋਕ ਆਪ ਸਾਡੇ ਕਹਿਣ ਤੋਂ ਪਹਿਲਾਂ ਹੀ ਸਰਕਾਰ ਦੇ ਕੰਮਾਂ ਦੀ ਤਾਰੀਫਾਂ ਕਰਦੇ ਆ, ਚਾਹੇ ਉਹ ਨਹਿਰੀ ਪਾਣੀ ਵਾਲੀ ਹੋਵੇ, ਚਾਹੇ ਛੇ ਸੌ ਯੂਨਿਟ ਜਿਹੜਾ ਬਿਜਲੀ ਵਾਲੇ ਹੋਣ, ਚਾਹੇ ਇਹ ਹੋਵੇ ਭਾਈ ਭਗਵੰਤ ਮਾਨ ਜੀ ਦੀ ਸਰਕਾਰ 'ਚ ਸਾਨੂੰ ਕਿਸੇ ਨੂੰ ਮੋਟਰ ਛੱਡਣ ਲਈ ਰਾਤ ਨੂੰ ਖੇਤ ਨਹੀਂ ਜਾਣਾ ਪਿਆ। ਬਾਕੀ ਕੰਮ ਬੜੇ ਆ, ਤਰਤਾਲੀ ਹਜ਼ਾਰ ਨੌਕਰੀਆਂ, ਟੋਲ ਜਿਹੜੇ ਆ ਚੁਕਾਉਣੇ ਪੰਜਾਬ ਦੇ ਵਿੱਚੋਂ, ਸ਼ਹੀਦਾਂ ਨੂੰ ਇੱਕ ਇੱਕ ਕਰੋੜ ਰੁਪਈਆ ਦੇਣਾ, ਮੁਹੱਲਾ ਕਲੀਨਿਕ, ਸਕੂਲ, ਮਤਲਬ ਕਿ ਬਹੁਤ ਜ਼ਿਆਦਾ ਕੰਮ ਨੇ। ਤੇ ਮੈਂ ਇਹੀ ਕਹੂੰਗਾ ਕਿ ਇਹ ਲੋਕ ਆਪ ਮੂੰਹੋਂ ਕਹਿੰਦੇ ਆ ਵੀ ਭਾਈ ਪਹਿਲੀ ਸਰਕਾਰ ਦੇਖੀ ਆ ਵੀ ਜਿਹਨੇ ਦੋ ਸਾਲਾਂ ਦੇ ਵਿੱਚ ਹੀ ਇੰਨੇ ਕੰਮ ਕੀਤੇ ਆ। ਤੇ ਇਹ ਗੱਲ ਦੇ ਨਾਲ ਮੈਨੂੰ ਲੱਗਦਾ ਤੁਸੀਂ ਵੀ ਸਾਰੇ ਸਹਿਮਤ ਹੋਵੋਗੇ ਕਿ ਪਿਛਲੀਆਂ ਸਰਕਾਰਾਂ ਨਾਲ ਕੰਪੈਰੀਜ਼ਨ ਕਰੀਏ ਤਾਂ ਇੰਨੇ ਕੰਮ ਦੋ ਸਾਲਾਂ 'ਚ ਕਿਸੇ ਸਰਕਾਰ ਨੇ ਨਹੀਂ ਕੀਤੇ ਜਿੰਨੇ ਭਗਵੰਤ ਮਾਨ ਜੀ ਦੀ ਸਰਕਾਰ ਨੇ ਪਹਿਲੇ ਦੋ ਸਾਲਾਂ 'ਚ ਕੀਤੇ। ਤੁਸੀਂ ਕਾਂਗਰਸ ਦੇਖ ਲਓ, ਪੰਜ ਸਾਲ ਰਹੀ, ਅਕਾਲੀ ਰਹੇ ਉਸ ਤੋਂ ਪਹਿਲਾਂ ਦਸ ਸਾਲ, ਉਸ ਤੋਂ ਪਹਿਲਾਂ ਫਿਰ ਕਾਂਗਰਸ, ਫਿਰ ਅਕਾਲੀ। ਪਹਿਲੇ ਦੋ ਸਾਲ ਤਾਂ ਸਰਕਾਰਾਂ ਡੱਕਾ ਵੀ ਨਹੀਂ ਸੀ ਤੋੜਦੀਆਂ, ਦੋ ਕੀ ਸਾਢੇ ਚਾਰ ਸਾਲ ਸਰਕਾਰਾਂ ਕੁਛ ਨਹੀਂ ਕਰਦੀਆਂ, ਲਾਸਟ ਵਾਲੇ ਛੇ ਮਹੀਨੇ 'ਚ ਕਰਦੀਆਂ ਸੀ। ਆਹ ਬਿਜਲੀ ਵਾਲਾ ਵੀ ਜਿਹੜਾ ਸੀ ਪਹਿਲੇ ਛੇ ਮਹੀਨੇ 'ਚ ਕੀਤਾ, ਇੱਥੇ ਹੋਰ ਕੋਈ ਸਰਕਾਰ ਹੁੰਦੀ ਜੇ ਛੇ ਸੌ ਯੂਨਿਟ ਦਾ ਵਾਅਦਾ ਜੇ ਕੋਈ ਪੂਰੀ ਵੀ ਕਰਦੀ ਤਾਂ ਲਾਸਟ ਵਾਲੇ ਦੋ ਚਾਰ ਮਹੀਨਿਆਂ 'ਚ ਕਰਦੀ ਵੀ ਇੱਕ ਦੋ ਬਿੱਲ ਜ਼ੀਰੋ ਆਉਣਗੇ, ਇੰਨੇ ਵੋਟਾਂ ਲੱਗ ਜਾਣਗੀਆਂ। ਪਰ ਅਸੀਂ ਪਹਿਲੇ ਛੇ ਮਹੀਨਿਆਂ 'ਚ ਕੀਤਾ। ਜੇ ਕੱਚੇ ਟੀਚਰ ਪੱਕੇ ਕੀਤੇ ਤਾਂ ਪਹਿਲੇ ਛੇ ਮਹੀਨਿਆਂ 'ਚ ਹੀ ਜਿਹੜਾ ਤੇਰਾਂ ਹਜ਼ਾਰ ਟੀਚਰ ਪੱਕਾ ਕੀਤਾ, ਕੋਈ ਵੇਟ ਨਹੀਂ ਕੀਤੀ ਵੋਟਾਂ ਹੀ ਨੇੜੇ ਜਾ ਕੇ ਕਰਾਂਗੇ। ਸੋ ਇਹ ਤੋਂ ਸਰਕਾਰ ਦੀ ਸੋਚ ਦਾ ਪਤਾ ਲੱਗਦਾ, ਸਰਕਾਰ ਦੀ ਨੀਅਤ ਦਾ ਪਤਾ ਲੱਗਦਾ। ਇਸੇ ਕਰਕੇ ਲੋਕ ਅੱਜ ਆਮ ਆਦਮੀ ਪਾਰਟੀ ਦਾ ਗੁਣ ਗਾ ਰਹੇ ਆ।
ਸੰਗਰੂਰ ਤੋਂ।
ਦੇਖੋ ਜੀ, ਦੇਖਣਗੇ ਤਾਂ ਸੰਗਰੂਰ ਦੇ ਲੋਕ, ਪਰ ਇਹ ਬਿਲਕੁਲ ਸਪਸ਼ਟ ਹੈ ਕਿ ਤਿੰਨ ਜ਼ਿਲ੍ਹਿਆਂ ਦੇ ਅੰਦਰ ਜਿਹੜੀ ਇੱਕ ਬਹੁਤ ਵੱਡੀ ਨੈਸ਼ਨਲ ਪਾਰਟੀ ਸੀ ਕਾਂਗਰਸ, ਉਹਨੂੰ ਕੋਈ ਲੀਡਰ ਦਿਖਿਆ ਨਹੀਂ ਜਾਂ ਉਹਨਾਂ ਦਾ ਲੀਡਰ ਕੋਈ ਮੰਨਿਆ ਨਹੀਂ, ਕਿਸੇ ਨੇ ਹੱਥ ਨਹੀਂ ਧਰਾਇਆ। ਕਿਉਂਕਿ ਸਾਰੇ ਜਿਹੜੇ ਵੱਡੇ ਲੀਡਰ ਆ ਉਹਨਾਂ ਦੇ ਸਪੋਰਟਰ ਹੁਣ ਤੁਹਾਨੂੰ ਵੀ ਜਾਣਦੇ ਹੋਣਗੇ, ਦੱਸਦੇ ਹੋਣਗੇ ਵੀ ਭਾਈ ਸਿੰਗਲਾ ਸਾਹਿਬ ਤਾਂ ਮੰਨ ਨਹੀਂ ਰਹੇ ਵੀ ਮੈਂ ਨਹੀਂ ਇਲੈਕਸ਼ਨ ਲੜਨੀ, ਨਾ ਬੀਬਾ ਜਿਹੜੇ ਭੱਠਲ ਜੀ ਉਹ ਮੰਨ ਰਹੇ ਆ। ਮਤਲਬ ਕਿ ਨਹੀਂ, ਉਹ ਪਾਰਟੀਆਂ ਨੇ ਜਿੱਥੇ ਇਹਨਾਂ 'ਚ ਟਿਕਟਾਂ ਲਈ ਦਸ ਦਸ ਕਰੋੜ ਰੁਪਈਆ ਚੱਕੀ ਫਿਰਦੇ ਹੁੰਦੇ ਸੀ ਵੀ ਮੈਨੂੰ ਟਿਕਟ ਦਿਓ, ਤੇ ਅੱਜ ਦੀ ਘੜੀ ਨਾ ਕਾਂਗਰਸ ਨਾ ਅਕਾਲੀ ਦਲ ਵੱਲੋਂ ਸੰਗਰੂਰ ਕੀ ਪੂਰੇ ਪੰਜਾਬ 'ਚ ਕੋਈ ਟਿਕਟ ਲੜਨ ਨੂੰ ਤਿਆਰ ਨਹੀਂ। ਪਰ ਮਜਬੂਰੀ ਬਸ ਹੈ ਭਾਈ, ਉਮੀਦਵਾਰ ਤਾਂ ਦੇਣਾ ਹੀ ਪੈਣਾ। ਪਰ ਹੁਣ ਖਹਿਰਾ ਸਾਹਿਬ ਨੂੰ ਲਿਆਂਦਾ ਗਿਆ, ਮੈਨੂੰ ਲੱਗਦਾ ਖਹਿਰਾ ਸਾਹਿਬ ਸੰਗਰੂਰ ਦੇ ਦਸ ਪਿੰਡਾਂ ਦੇ ਨਾਮ ਹੀ ਲੈ ਸਕਦੇ ਹਨਾ, ਹੋਰ ਉਹ ਇੱਥੇ ਕਰਨਗੇ। ਸੋ ਅਸੀਂ ਇੱਥੇ ਜੰਮੇ ਪਲੇ ਹਾਂ, ਸਾਡੀਆਂ ਰਿਸ਼ਤੇਦਾਰੀਆਂ, ਪਰਿਵਾਰ, ਲੋਕ ਉਹਨਾਂ ਨੂੰ ਚੁਣਦੇ ਆ ਜਿਹੜੇ ਉਹਨਾਂ ਦੇ ਆਪਦੇ ਹੋਣ, ਉਹਨਾਂ ਦੇ ਵਿੱਚ ਰਹਿੰਦੇ ਹੋਣ। ਦਸ ਸਾਲ ਪਹਿਲਾਂ ਸਰਕਾਰ ਜਿਹੜੀ ਹੈ ਉਹ ਬੀਜੇਪੀ ਦੀ ਰਹੀ ਹੈ। ਜਾਂ ਤਾਂ ਕੋਈ ਨਵੀਂ ਪਾਰਟੀ ਹੋ ਭਾਈ ਜਿਹਨੂੰ ਲੋਕਾਂ ਨੇ ਪਰਖਿਆ ਨਾ ਹੋਵੇ। ਗਰੰਟੀਆਂ ਪਹਿਲਾਂ ਵੀ ਬਹੁਤ ਦਿੱਤੀਆਂ, ਵਾਅਦੇ ਪਹਿਲਾਂ ਵੀ ਦੋ ਬਹੁਤ ਕੀਤੇ। ਲੋਕ ਪੁੱਛਣਗੇ ਭਾਈ ਦੋ ਕਰੋੜ ਨੌਕਰੀਆਂ ਵਾਲਾ ਕਿੱਥੇ ਗਈ ਗੱਲ, ਪੰਦਰਾਂ ਪੰਦਰਾਂ ਲੱਖ ਰੁਪਏ ਅਕਾਊਂਟ 'ਚ ਪਾਉਣੇ ਸੀ ਉਹ ਕਿੱਥੇ ਗਈ, ਮੁੜ ਕੇ ਪਕੌੜਿਆਂ ਦੀ ਗੱਲ ਜਾ ਕੇ ਰੋਕਤੀ। ਸੋ ਬੀਜੇਪੀ ਕੋਲੇ ਧਰਮਾਂ ਦੇ ਨਾਮ ਤੇ ਵੰਡਣ ਤੋਂ ਬਿਨਾਂ, ਜਾਤ ਪਾਤ ਦੇ ਨਾਂ ਤੇ ਲੋਕਾਂ ਨੂੰ ਲੜਾਉਣ ਤੋਂ ਬਿਨਾਂ, ਇਦੋਂ ਬਿਨਾਂ ਦੂਜਾ ਕੋਈ ਏਜੰਡਾ ਨਹੀਂ। ਕਿਉਂਕਿ ਜੇ ਗਰੀਬੀ ਦੂਰ ਕਰਨੀ ਹੋਵੇ, ਜੇ ਲੋਕਾਂ ਨੂੰ ਕੋਈ ਸਹੂਲਤ ਦੇਣੀ ਹੋਵੇ, ਨੌਕਰੀ ਦੇਣੀ ਹੋਵੇ, ਉਹ ਚੀਜ਼ ਤੇ ਲੱਗੂ ਪੈਸਾ। ਤੇ ਜੇ ਧਰਮਾਂ ਦੇ ਨਾਂ ਤੇ ਵੰਡਣਾ, ਇਕੱਲੀ ਜੀਭ ਹਿਲਾਉਣੀ ਆ, ਜਿਹੜੇ ਜੀਭ ਹਿਲਾ ਕੇ ਜਿਹੜਾ ਇਹ ਇਕੱਲੀ ਰਾਜਨੀਤੀ ਆ ਕਰਦੇ ਆ। ਅੱਜ ਬੀਜੇਪੀ 'ਚ ਸ਼ਾਮਲ ਹੋਣ ਲਈ ਕੇਵਲ ਇਹ ਦੇਖਦੇ ਆ ਵੀ ਜਿਹੜਾ ਵੱਧ ਫਕਾਰੇ, ਵੀ ਮੂੰਹ ਚੋਂ ਅੱਗ ਕਿਹੜਾ ਬੰਦਾ ਵੱਧ ਉਗਲਦਾ, ਉਹਨੂੰ ਬੀਜੇਪੀ ਦੀ ਮੈਂਬਰਸ਼ਿਪ ਹੈ ਜਿਹੜੀ ਦਿੱਤੀ ਜਾਂਦੀ ਹੈ। ਪਰ ਅੱਜ ਦੇਸ਼ ਦੇ ਲੋਕ ਨੇ ਜਿਹੜੇ ਉਹ ਬਹੁਤ ਸਿਆਣੇ ਆ, ਸਾਰਾ ਕੁਝ ਦੇਖ ਰਹੇ ਆ। ਬੀਜੇਪੀ ਦੇ ਉਹਨਾਂ ਐਮਪੀਆਂ ਦੇ ਬਿਆਨ ਵੀ ਦੇਖ ਰਹੇ ਆ ਜਿਹੜੇ ਕਹਿੰਦੇ ਆ ਜੀ ਚਾਰ ਸੌ ਪਾਰ ਜਾਵਾਂਗੇ ਤੇ ਦੇਸ਼ ਦਾ ਸੰਵਿਧਾਨ ਬਦਲਾਂਗੇ। ਅੱਜ ਅੰਬੇਦਕਰ ਜਯੰਤੀ ਵੀ ਹੈ।
ਉਹ ਸੰਵਿਧਾਨ ਜਿਹੜਾ ਦੁਨੀਆ ਦਾ ਸਭ ਤੋਂ ਲੰਬਾ ਇਤਿਹਾਸ ਹੈ ਤੇ ਜਿਹਨੇ ਸਾਨੂੰ ਹੱਕ ਲੈ ਕੇ ਦਿੱਤੇ ਆ। ਅੱਜ ਪੂਰਾ ਦੇਸ਼ ਇਕੱਲੇ ਮੋਦੀ ਨੂੰ ਬਦਲਣ ਦੀ ਲੜਾਈ ਨਹੀਂ ਲੜ ਰਿਹਾ, ਅੰਬੇਦਕਰ ਜੀ ਦੁਆਰਾ ਲਿਖਿਆ ਹੋਇਆ ਸੰਵਿਧਾਨ ਬਚਾਉਣ ਦੀ ਲੜਾਈ ਵੀ ਲੜ ਰਿਹਾ। ਦੇਖੋ ਜੀ, ਉਹ ਵੀ ਵਿਚਾਰੇ ਮਜਬੂਰੀ ਵਸ ਉਤਰੇ ਹੋਏ ਕੈਂਡੀਡੇਟ ਨੇ, ਹਨਾ। ਵਰਕਰ ਉਦੋਂ ਹੀ ਜ਼ੋਰ ਲਾਉਂਦਾ ਜਦੋਂ ਲੀਡਰ ਚੜ੍ਹਦੀ ਕਲਾ 'ਚ ਹੋਵੇ, ਹਨਾ। ਜਿਹਦੇ ਲੀਡਰ ਨੂੰ ਹੀ ਧੱਕੇ ਨਾਲ ਟਿਕਟ ਦਿੱਤੀ ਹੈ, ਤਾਂ ਅਕਾਲੀ ਦਲ ਦਾ ਤਾਂ ਵੈਸੇ ਵੀ ਕਹਿ ਲਓ ਵੀ ਅੱਜ ਦੀ ਘੜੀ ਆਧਾਰ ਕਿਤੇ ਨਹੀਂ। ਇਸੇ ਕਰਕੇ ਤਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਇਲੈਕਸ਼ਨ ਨਹੀਂ ਲੜ ਰਹੇ, ਜਿਹੜੇ ਜਿੱਤੇ ਹੋਏ ਐਮਪੀ ਨੇ। ਝੁੰਦਾ ਸਾਹਿਬ ਪਤਾ ਨਹੀਂ ਹੁਣ ਕਿਹੜੇ ਵਿਚਾਰੇ ਮਨ ਨਾਲ ਜਿਹੜੀ ਇਲੈਕਸ਼ਨ ਹੈ ਉਹ ਲੜਨਗੇ। ਆਈਂ ਸੱਤ ਟਿਕਟਾਂ ਆ ਗਈਆਂ, ਬੀਬਾ ਬਾਦਲ ਦੀ ਟਿਕਟ ਨਹੀਂ ਅਨਾਉਂਸ ਕੀਤੀ, ਜਿਹੜੀ ਤਿੰਨ ਵਾਰਾਂ ਦੀ ਜਿੱਤੀ ਹੋਈ ਐਮਪੀ ਹੈ, ਝੁੰਦਾ ਸਾਹਿਬ ਦੀ ਕਰਤੀ, ਦਲਜੀਤ ਚੀਮੇ ਦੀ ਜਗ੍ਹਾ ਗੁਰਦਾਸਪੁਰੋਂ ਕਰਤੀ, ਚੰਦੂ ਮਾਜਰਾ ਸਾਹਿਬ ਦੀ ਕਰਤੀ, ਜਿਹੜੇ ਸਾਰੇ ਰਿਜੈਕਟਡ ਲੀਡਰ ਸੀ, ਪਰ ਬੀਬਾ ਬਾਦਲ ਦੀ ਨਹੀਂ ਕੀਤੀ, ਕਿਉਂਕਿ ਅੱਜ ਦੀ ਘੜੀ ਸਮਝ ਨਹੀਂ ਆ ਰਿਹਾ ਵੀ ਬਠਿੰਡਿਓਂ ਲੜੀਏ, ਖਡੂਰ ਸਾਹਿਬ ਤੋਂ ਲੜੀਏ ਕਿ ਫਿਰੋਜ਼ਪੁਰੋਂ ਲੜੀਏ। ਪਰ ਮੈਂ ਤੁਹਾਡੇ ਰਾਹੀਂ ਵੀ ਬੀਬਾ ਜੀ ਨੂੰ ਮੈਸੇਜ ਭੇਜਣਾ ਚਾਹੁੰਦਾ ਕਿ ਬੀਬਾ ਜੀ, ਹਾਰ ਤੁਹਾਡੀ ਪੱਕੀ ਹੈ। ਇਹ ਤੁਸੀਂ ਦੇਖੋ ਵੀ ਬਠਿੰਡੇ ਵਾਲੇ ਤੋਂ ਹਾਰਨਾ, ਫਿਰੋਜ਼ਪੁਰੋਂ ਹਾਰਨਾ ਕਿ ਖਡੂਰ ਸਾਹਿਬ ਤੋਂ ਹਾਰਨਾ।